ਲਓ ਜਾਂ ਗਾਇਸ, ਅੱਜ ਨਾ ਤੁਹਾਨੂੰ ਬਹੁਤ ਹੀ ਘੈਂਟ ਰੈਸਪੀ ਬਣਾ ਕੇ ਦਿਖਾਉਣ ਲੱਗੇ ਹਾਂ ਆਪਾਂ ਆਪਣੇ SANDHU COOKING channel ਤੇ। ਮੰਮੀ ਦੱਸੋ ਕੀ ਬਣਾਉਣ ਲੱਗੇ ਆਪਾਂ ਅੱਜ?
ਆ ਚਿੱਟੇ ਬਤਾਊਂ ਜਿਹਨੂੰ ਹਿੰਦੀ 'ਚ ਲੋਕੀ ਬੈਂਗਣ ਵੀ ਬੋਲਦੇ ਆ।
ਅੱਛਾ।
ਚਿੱਟੇ ਪਿਆਜ਼ ਆ ਦੋ, ਦੋ ਆਲੂ, ਦੋ ਟਮਾਟਰ, ਹਰੀ ਮਿਰਚ। ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਇਹ ਬਣਾਊਗਾ, ਬਣਾ ਕੇ ਖਾਂਦਾ ਹੀ ਰਹੂ ਇਹੋ ਹੀ।
ਇਹ ਬਤਾਊਂ ਆਪਣੇ ਘਰ ਦੇ ਆ ਨਾ?
ਹਾਂ, ਘਰ ਦੇ ਆਪਦੇ ਤੋੜ ਕੇ ਆਂਦੇ ਆ।
ਘਰ ਦੇ ਆਪਦੇ ਤੋੜ ਕੇ ਆਂਦੇ।
ਬਹੁਤ ਵਧੀਆ, ਬਹੁਤ ਸਹੀ।
ਤੇ ਗਾਇਸ ਇਹ ਬਤਾਊਂ ਆਪਣੇ ਘਰ ਦੇ ਆ, ਕੋਈ ਬਜ਼ਾਰੀ ਨਹੀਂ ਹੈ ਤੇ ਕੋਈ ਸਪਰੇਅ ਕੋਈ ਇਹ 'ਚ ਕੁਛ ਵੀ ਨਹੀਂ ਕੀਤਾ, ਬਿਲਕੁਲ ਜਿਹਨੂੰ ਨੈਚੁਰਲ ਕਹਿੰਦੇ ਨਾ ਆਪਾਂ, ਨੈਚੁਰਲ ਬਤਾਊਂ ਆ ਇਹ।
ਜਿਹੜੀ ਖਾਸ ਗੱਲ ਇਹਨਾਂ 'ਚ ਇਹ ਹੁੰਦੀ ਆ ਵੀ ਇਹਨਾਂ 'ਚ ਨਾ ਬੀਜ ਨਹੀਂ ਹੁੰਦੇ ਆ, ਦੇਖ ਸਕਦੇ ਜੀ, ਇਹਨਾਂ 'ਚ ਬੀਜ ਬਿਲਕੁਲ ਨਹੀਂ ਹੋਣੇ ਇਸ ਤਰ੍ਹਾਂ।
ਹੂੰ ਤੇ ਜੇ ਤੁਹਾਡੇ ਲਾਗੇ ਕੋਈ ਬਤਾਊਆਂ ਦਾ ਬੂਟਾ ਤੁਸੀਂ ਲਾਇਆ ਵਾ, ਆ ਦੇਖੋ ਇਹਦੇ 'ਚ ਬਿਲਕੁਲ ਬੀਜ ਨਾ ਮਾਤਰ, ਨਾ ਮਾਤਰ ਕੀ, ਆ ਦੇਖੋ ਬਿਲਕੁਲ ਨਹੀਂ ਹੁੰਦੇ।
ਬਿਲਕੁਲ ਬੀਜ ਬਿਨਾਂ
ਦੂਜੇ ਬਤਾਊਆਂ 'ਚ ਬੀਜ ਹੁੰਦੇ ਨਾ, ਇਹਨਾਂ 'ਚ ਬਿਲਕੁਲ ਨੈਚੁਰਲ।
ਵੀ ਹੁੰਦੇ ਆ, ਜਿਹੜਾ ਮਰਜ਼ੀ
ਨੈਚੁਰਲ ਦੀ ਪਛਾਣ ਇਹ ਆ ਵੀ ਵੇਖੋ ਕੋਈ ਬਤਾਊਂ ਨਿੱਕਾ ਏ ਤੇ ਕੋਈ ਬਤਾਊਂ ਵੱਡਾ ਏ। ਤਾਂ ਕਰਕੇ ਜਿਹੜੇ ਹੁੰਦੇ ਬਜ਼ਾਰੀ ਉਹ ਸਾਰੇ ਇੱਕੋ ਸਾਈਜ਼ ਦੇ ਹੁੰਦੇ, ਕਿਉਂਕਿ ਉਹਨਾਂ
ਕੋਈ ਵੀ ਕੱਟ ਕੇ ਦੇਖ ਸਕਦੇ ਵੀ ਕਿਸੇ 'ਚ ਨਹੀਂ ਹੋਣਾ।
ਉਹਨਾਂ ਫਿਰ ਸਪਰੇਅ ਕਰ ਕਰ ਵੱਡੇ ਕੀਤੇ ਹੁੰਦੇ ਆ। ਜਿਹੜਾ ਮਰਜ਼ੀ ਬਤਾਊਂ ਚੀਰ ਲਓ, ਕਿਸੇ 'ਚ ਬਤਾਊਂ ਤੁਹਾਨੂੰ ਬੀਜ ਬਿਲਕੁਲ ਨਹੀਂ ਵੇਖਣ ਨੂੰ ਮਿਲੂਗਾ। ਤੇ ਬਹੁਤ ਹੀ ਸਵਾਦ ਰੈਸਪੀ ਤੇ ਬਹੁਤ ਹੀ ਘੈਂਟ ਚੀਜ਼ ਬਣਾ ਕੇ ਤੁਹਾਨੂੰ ਮੰਮੀ ਦਿਖਾਉਣ ਲੱਗੀ ਅੱਜ। ਤੇ ਸਾਰਾ ਵਲੌਗ ਜ਼ਰੂਰ ਦੇਖਿਓ, ਵਲੌਗ ਨੂੰ ਸਕਿਪ ਨਾ ਕਰਿਓ।
ਚਲੋ ਜੀ,
ਜੇ ਤੁਸੀਂ ਸਾਰੀ ਰੈਸਪੀ ਸਿੱਖਣੀ ਆ ਤੇ ਸਾਰਾ ਵਲੌਗ ਜ਼ਰੂਰ ਦੇਖ ਕੇ ਜਾਇਓ। ਆਜੋ ਫਿਰ ਬਣਾਉਣੀ ਸਬਜ਼ੀ ਸ਼ੁਰੂ ਕਰਦੇ ਹਾਂ ਤੇ let's go.
ਕੱਟਣੀ
ਤੇ ਇਸ ਤਰ੍ਹਾਂ ਸਾਰੇ ਬਤਾਊਂ ਆਪਾਂ ਕੱਟ ਕੇ ਪਾਣੀ ਤੇ ਜ਼ਰੂਰ ਭਿਉਣੇ, ਕਿਉਂਕਿ ਜੇ ਆਪਾਂ ਕੱਟ ਕੇ ਬਾਹਰ ਰੱਖ ਦਾਂਗੇ ਨਾ ਤੇ ਸਾਰੇ ਇਸ ਤਰ੍ਹਾਂ ਕਾਲੇ ਹੋਣੇ ਸ਼ੁਰੂ ਹੋ ਜਾਣੇ ਆ।
ਪਾਣੀ
ਜਿੰਨੇ ਟਾਈਮ ਤੱਕ ਸਬਜ਼ੀ ਬਣਨੀ ਹੈ ਸਾਰੇ ਇੰਨੇ ਕਾਲੇ ਹੋਏ ਨੇ ਵੀ ਆਪਣਾ ਬਾਅਦ ਧਰਨ ਨੂੰ ਜੀਅ ਨਹੀਂ ਕਰਨਾ। ਤੇ ਸਾਰੇ ਬਤਾਊਂ ਇਸ ਤਰ੍ਹਾਂ ਕੱਟ ਕੱਟ ਕੇ ਜਿਹੜਾ ਉੱਤੋਂ ਮਾੜਾ ਦਾਗੀ ਦੂਗੀ ਨੂੰ ਲਾਹ ਕੇ ਇਸ ਤਰ੍ਹਾਂ ਦੋ ਚੀ ਦੋ ਚੀਰੇ ਕਰਕੇ ਤੇ ਇਹਨੂੰ ਇਸ ਤਰ੍ਹਾਂ ਇਹ ਪਾਣੀ ਦੇ ਵਿੱਚ ਡੁਬੋਈ ਜਾਣਾ ਸਾਰਿਆਂ ਨੂੰ ਇਸ ਤਰ੍ਹਾਂ। ਤੇ ਬਤਾਊਂ ਕੱਟਣ ਤੋਂ ਬਾਅਦ ਚ ਆਲੂ ਤੇ ਫਿਰ ਗੰਢੇ ਤੇ ਟਮਾਟਰ ਤੇ ਬਾਕੀ ਸਾਰਾ ਕੁਝ ਤੁਸੀਂ ਸਾਰਾ ਵਲੌਗ ਦੇਖ ਹੀ ਲੈਣਾ ਅੱਗੇ ਕਿਸ ਤਰ੍ਹਾਂ ਕਿਸ ਤਰ੍ਹਾਂ ਬਣਦਾ ਵਾ, ਤੜਕਾ ਕਿਸ ਤਰ੍ਹਾਂ ਬਣਾਉਣਾ, ਪਹਿਲਾਂ ਕਿਹੜੀ ਚੀਜ਼ ਭੁੰਨਣੀ ਆ। ਤੇ ਸਾਰੀ ਚੀਜ਼ਾਂ ਧਿਆਨ ਨਾਲ ਗੌਰ ਨਾਲ ਸੁਣਿਓ ਤੇ ਗੌਰ ਨਾਲ ਵੇਖਿਓ, ਫੇਰ ਹੀ ਤੁਸੀਂ ਸਬਜ਼ੀ ਇਸ ਤਰ੍ਹਾਂ ਦੀ ਘਰ ਬਣਾ ਸਕਦੇ। ਜੇ ਤੁਸੀਂ ਵਲੌਗ ਗਾਂਹ ਪਿਛਾਂਹ ਜਾ ਕੇ ਸਕਿੱਪ ਕਰਤਾ ਫਿਰ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਕਿ ਕਿਹੜੇ ਟਾਈਮ ਤੇ ਕਿਹੜੀ ਗੱਲ ਕਹੀ ਤੇ ਕਿਸ ਤਰ੍ਹਾਂ ਹੋਣਾ। ਤੇ ਇੱਦਾਂ ਸਾਰੇ ਕੱਟ ਕੱਟ ਕੇ ਹੁਣ ਬਾਅਦ ਚ ਤੁਹਾਨੂੰ ਦੱਸਦੇ ਹਾਂ ਅੱਗੇ ਕੀ ਕਰਨਾ। ਟਮਾਟਰ ਜਿਹੜੇ ਜਾਣ ਉਹ ਆਪਾਂ ਗਾਇਸ ਐਡੇ ਐਡੇ ਕੱਟਣੇ ਆ, ਜ਼ਿਆਦਾ ਮਹੀਨ ਨਹੀਂ ਕਰਨਾ, ਬਰੀਕ ਨਹੀਂ ਕਰਨੇ, ਕਿਉਂਕਿ ਫਿਰ ਉਹ ਟੇਸਟ ਨਹੀਂ, ਸਾਰੇ ਵਿੱਚ ਘੁਲ ਜਾਣੇ, ਪਤਾ ਨਹੀਂ ਲੱਗਦਾ ਟਮਾਟਰਾਂ ਦਾ। ਟਮਾਟਰ ਜਦੋਂ ਵੀ ਕੱਟਣੇ ਆ ਐਡੇ ਐਡੇ ਪੀਸ 'ਚ ਕੱਟਣਾ, ਘੱਟ ਤੋਂ ਘੱਟ ਵੀ ਇਹ ਐਡਾ ਪੀਸ ਹੋਵੇ ਜਿਹੜਾ ਐ ਵਿੱਚ ਸਬਜ਼ੀ ਦੇ ਦਿਖੇ ਤੇ ਦੰਦਾਂ ਥੱਲੇ ਆਵੇ ਤੇ ਮਜ਼ਾ ਆਵੇ ਖਾਣ ਦਾ। ਉਸ ਤੋਂ ਬਾਅਦ ਤੁਹਾਨੂੰ ਹੁਣ ਦਾ ਆਲੂ ਕਿੱਡੇ ਕੱਟਣੇ ਵੀ ਦੱਸਦੇ ਆ ਤੇ ਗੰਢੇ ਕਿੱਡੇ ਕੱਟਣੇ ਵੀ ਦੱਸਦੇ ਆ। ਲਓ ਜੀ ਕੜਾਹੀ ਧਰਤੀ ਆਪਾਂ ਇੱਧਰ। ਆਹ ਵੇਖੋ ਬਤਾਊਆਂ ਦਾ ਜਨ ਪਾਣੀ ਜਿਹਾ, ਤੇਲ ਨਹੀਂ ਸਰੋਂ ਦਾ, ਇੰਨੇ ਬਤਾਊਆਂ ਦਾ ਤਾਂ ਕਾਲਾ ਕਾਲਾ ਲੱਥਦਾ, ਇੱਧਰ ਵੇਖ ਲਓ। ਤਾਂ ਕਰਕੇ ਤੇ ਇੰਨਾ ਕੁ ਤੇਲ ਪਾਵਾਂ, ਕੜਛੀ ਕੁ, ਅੱਧੀ ਕੜਛੀ ਪੌਣੀ ਕੜਛੀ ਪਾ ਲਓ, ਤੁਹਾਡੀ ਮਰਜ਼ੀ ਆ। ਤੇਲ ਤੁਸੀਂ ਸਰੋਂ ਦਾ ਵਰਤੋ ਸਭ ਤੋਂ ਬੈਸਟ ਰਹੂਗਾ, ਬਾਕੀ ਦੇਸੀ ਘਿਓ ਪਾਉਣਾ ਤੁਹਾਡੀ ਮਰਜ਼ੀ ਆ, ਰਿਫਾਈਂਡ ਰਫੂੰਡ ਪਾਉਣਾ ਤੁਹਾਡੀ ਇੱਛਾ ਹੈ। ਬਾਕੀ ਸਭ ਤੋਂ ਬੈਸਟ ਵੀ ਦੇ- ਜੇ ਤੁਸੀਂ ਸਰੋਂ ਦਾ ਤੇਲ ਪਾਓਗੇ ਉਹ ਸਭ ਤੋਂ ਸਹੀ ਰਹੂਗਾ।
ਕਰਾਰੀ ਸਬਜ਼ੀ ਬਣਦੀ
ਸਬਜ਼ੀ ਟੇਸਟੀ ਬਣਦੀ ਸਰੋਂ ਦੇ ਤੇਲ ਨਾਲ ਹੀ ਆ। ਤੇ ਆਹ ਵੇਖ ਲਓ ਇੱਧਰ ਕਿੰਨਾ ਲੱਥਦਾ ਬਤਾਊਆਂ ਦੇ ਉੱਤੋਂ ਕਾਲਾ ਕਾਲਾ ਪਾਣੀ। ਜੇ ਆਪਾਂ ਇਸ ਤਰ੍ਹਾਂ ਬਤਾਊਂ ਚੀਰ ਕੇ ਸੁੱਟ ਦਾਂਗੇ, ਹਿਸਾਬ ਲਾ ਲਓ ਵੀ ਓਨੀਆਂ 'ਚ ਓਨਾ ਪਾਣੀ ਵਿੱਚ ਜਾਣਾ ਜੇ। ਤੇ ਤੇਲ ਆਪਣਾ ਪਹਿਲਾਂ ਸੜਿਆ, ਆਪਾਂ ਸਾੜ ਕੇ ਰੱਖਿਆ ਡੱਬੇ 'ਚ। ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ।
ਜੀਰਾ।
ਇੱਦਾਂ ਹੁਣ ਜੀਰਾ ਥੋੜ੍ਹਾ ਇੱਦਾਂ ਥੋੜ੍ਹਾ ਰੜ ਜੂ, ਕਿਉਂਕਿ ਤੇਲ ਗਰਮ ਬਿਲਕੁਲ ਹੋ ਗਿਆ ਤੇ ਜੀਰਾ ਮਿੰਟੋ ਮਿੰਟ ਸੜ ਜਾਂਦਾ। ਜੀਰੇ ਦੇ ਵਿੱਚ ਕਾਲੀ ਮਿਰਚ ਵੀ ਹੈਗੀ ਮਾੜੀ ਮਾੜੀ, ਥੋੜ੍ਹੀ ਬਹੁਤੀ ਵਿੱਚ ਕਾਲੀ ਮਿਰਚ ਵੀ ਹੈਗੀ।
ਮਾੜੀ ਮਾੜੀ।
ਅਤੇ ਇਸ ਤੋਂ ਬਾਅਦ 'ਚ ਆਪਾਂ ਪਾਵਾਂਗੇ
ਮਿਰਚ ਹਰੀ, ਅਦਰਕ, ਲਸਣ ਦਾ ਪੇਸਟ।
ਹਰੀ ਮਿਰਚ, ਅਦਰਕ, ਲਸਣ, ਜਿਹਨੂੰ ਆਪਾਂ ਇਸ ਤਰ੍ਹਾਂ ਗ੍ਰਾਈਂਡ ਕੀਤਾ ਹੋਇਆ ਇਹ ਇੱਦਾਂ। ਕੋਈ ਜ਼ਿਆਦਾ ਵਿੱਚ ਐਵੇਂ ਭੱਸ ਕੇ ਪਾਉਣ ਦੀ ਲੋੜ ਨਹੀਂ ਆ, ਸਿੰਪਲ ਤਰੀਕੇ ਨਾਲ ਬਣਾਓਗੇ ਤਾਂ ਬੈਸਟ ਸਬਜ਼ੀ ਬਸ ਸਵਾਦ ਬਣੂਗੀ।
ਹਾਂ,
ਇਹ ਇਹਦੇ ਵਿੱਚ ਹੋ ਗਿਆ ਹੈਗਾ ਲਸਣ, ਅਦਰਕ, ਹਰੀ ਮਿਰਚ ਤੇ ਜੀਰਾ ਪਾਇਆ ਆਪਾਂ, ਹੋਰ ਐਕਸਟਰਾ ਕੋਈ ਨਹੀਂ ਪਾਇਆ। ਹੁਣ ਥੋੜ੍ਹਾ ਜਿਹਾ ਇਹਨੂੰ ਪੰਜ ਦੋ ਤਿੰਨ ਮਿੰਟ ਚੰਗੀ ਤਰ੍ਹਾਂ ਭੁੰਨਾਂਗੇ, ਮਤਲਬ ਕਿ ਜ਼ਿਆਦਾ ਟਾਈਮ ਨਹੀਂ ਲੈਣਾ ਇਹਨੇ, ਕਿਉਂਕਿ ਕੜਾਹੀ ਗਰਮ, ਤੇਲ ਗਰਮ ਆ, ਸਾਰਾ ਕੁਝ ਗ੍ਰਾਈਂਡ ਕੀਤਾ ਤੇ ਮਿੰਟੋ ਮਿੰਟ ਹੀ ਜਿਹੜਾ ਰੜਦਾ ਜਾਂਦਾ। ਤੇ ਤੁਸੀਂ ਵੇਖੋ ਮਿੰਟੋ ਮਿੰਟ ਹੀ ਇਹਨੇ ਲਾਲ ਹੋ ਜਾਣਾ ਹੁਣੇ। ਤੇ ਥੋੜ੍ਹਾ ਜਿਹਾ ਇਹਨੂੰ ਲਾਲ ਕਰਾਂਗੇ, ਇਹ ਨਹੀਂ ਵੀ ਆਪਾਂ ਜ਼ਿਆਦਾ ਹੀ ਕਾਲਾ ਹੀ ਕਰ ਲੈਣਾ ਵਾ, ਇਸ ਤਰ੍ਹਾਂ ਵੇਖੀ ਜਾਣਾ, ਕੜਛੀ ਲਾ ਲਾ ਕੇ ਵੀ ਲਾਲ ਹੋ ਗਿਆ। ਜਦੋਂ ਲਾਲ ਹੋਣ ਦੀ ਦੇਰ ਆ, ਮਾੜਾ ਜਿਹਾ ਰੜ ਗਿਆ ਬਸ। ਹਾਂ, ਤੇ ਉਸ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਪਾਉਣਾ ਆ ਪਿਆਜ਼, ਜਿਹਨੂੰ ਆਪਾਂ ਕਹਿੰਦੇ ਪੰਜਾਬੀ 'ਚ ਗੰਢੇ, ਦੇਸੀ ਭਾਸ਼ਾ ਕਹੋ ਗੰਢੇ, ਪਿਆਜ਼ ਵੀ ਤੇ ਸ਼ਹਿਰਾਂ ਵਾਲੇ ਕਹਿੰਦੇ ਆ।
ਪਿਆਜ਼, ਗੰਢੇ, ਹਾਂ ਹਾਂ, ਗੰਢੇ।
ਇਸ ਤੋਂ ਬਾਅਦ ਪਾਉਣੇ ਇਹਦੇ ਵਿੱਚ ਗੰਢੇ।
ਹਾਂ, ਨਾਰਮਲ ਨਾਰਮਲ ਜਿਹੇ ਭੁੰਨਣੇ ਆ ਨਾ।
ਤੇ ਹੁਣ ਚੰਗੀ ਤਰ੍ਹਾਂ ਸਾਰਿਆਂ ਨੂੰ ਇੱਦਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰਕੇ ਨੋਰਮਲ ਜਿਹੇ ਭੁੰਨਣੇ ਆ, ਗੰਢੇ ਜ਼ਿਆਦਾ ਨਹੀਂ ਭੁੰਨਣੇ ਆਪਾਂ ਵੀ ਇਹ ਜਿਸ ਤਰ੍ਹਾਂ ਐ ਤੇਲ ਛੱਡ ਜਾਣ ਉਹ ਚੀਜ਼ ਨਹੀਂ ਕਰਨੀ। ਇਸ ਤਰ੍ਹਾਂ ਮਾੜੇ ਮਾੜੇ ਲਾ ਕੇ ਤੇ ਦੋ ਤੋਂ ਤਿੰਨ ਮਿੰਟ ਨੂੰ ਭੁੰਨਣਾ ਚੰਗੀ ਤਰ੍ਹਾਂ। ਦੋ ਕੁ ਮਿੰਟ ਭੁੰਨ ਲਓ ਤਾਂ ਵਧੀਆ ਰਹੂਗਾ, ਬਸ ਇੰਨਾ ਕੀ, ਦੋ ਮਿੰਟ ਵੀ ਜ਼ਿਆਦਾ ਕਹਿ ਤੇ ਮੈਂ ਇਸ ਤਰ੍ਹਾਂ ਇੰਨੇ ਕੀ ਭੁੰਨਣੇ ਆ। ਭੁੰਨਣੇ ਕੀ ਮਤਲਬ ਕਿ ਮਾੜੇ ਜਿਹੇ ਇਸ ਤਰ੍ਹਾਂ ਗਰਮੀ ਕਰਨੇ ਹੈਗੇ ਲਾ ਲਓ ਤੁਸੀਂ। ਇਹ ਤੋਂ ਬਾਅਦ ਇਹਦੇ ਵਿੱਚ ਪੈਣਾ ਵਾ ਇਹ ਟਮਾਟਰ ਇੱਦਾਂ।
ਪਾਏਂਗੇ ਟਮਾਟਰ।
ਚਲੋ ਜੀ, ਹੁਣ ਇਹਨਾਂ ਨੂੰ ਵੀ ਇੱਦਾਂ ਆਪਾਂ ਗੰਢਿਆਂ ਦੇ ਨਾਲ ਹੀ ਮਿਕਸ ਕਰਾਂਗੇ। ਤੇ ਬਸ ਜਾਣ ਦੋ ਕੁ ਮਿੰਟ ਭੁੰਨਣੇ ਇੱਧਰ ਲਾ ਲਾ ਲਓ ਕਿ ਇੱਦਾਂ ਦੇ ਕਰਨੇ। ਇੱਧਰ ਦੇਖੋ, ਮਤਲਬ ਕਿ ਸਾਰਾ ਕੁਝ ਮਿਕਸ ਹੀ ਕਰਨਾ ਚੰਗੀ ਤਰ੍ਹਾਂ ਮਾੜੇ ਲਾ ਕੇ। ਉਹ ਤੋਂ ਬਾਅਦ ਪਾਉਣਾ ਇਹਦੇ ਵਿੱਚ ਆਪਾਂ ਲੂਣ।
ਲੂਣ
ਲੂਣ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਜਿੰਨਾ ਮਰਜ਼ੀ ਪਾ ਸਕਦੇ ਜੇ। ਚਮਚਾ ਪਾਉਣਾ, ਦੋ ਚਮਚੇ ਪਾਉਣੇ, ਜਿੰਨਾ ਤੁਸੀਂ ਖਾਣਾ। ਤੇ ਇੱਕ ਚਮਚਾ ਵੱਡਾ ਭਰ ਕੇ ਹਲਦੀ ਦਾ, ਥੋੜ੍ਹੀ ਹਲਦੀ ਤੁਸੀਂ ਵੱਧ ਵੀ ਪਾ ਸਕਦੇ ਜੇ।
ਤੇ ਇਹ ਪਾਉਣਾ ਧਨੀਆ ਪਾਊਡਰ,
ਤੋ ਧਨੀਆ ਪਾਊਡਰ, ਥੋੜ੍ਹਾ ਜਿਹਾ ਧਨੀਆ ਪਾਊਡਰ ਤੇ ਕਾਲੀ ਮਿਰਚ, ਬਸ।
ਕਾਲੀ ਮਿਰਚ।
ਇਹ ਤੋਂ ਜ਼ਿਆਦਾ ਸਬ ਮਸਾਲੇ ਨਹੀਂ ਜ਼ਿਆਦਾ ਪਾਉਣੇ, ਜ਼ਿਆਦਾ ਮਸਾਲੇ ਪਾਉਣ ਦਾ ਫਾਇਦਾ ਨਹੀਂ ਕੋਈ, ਐਵੇਂ ਬਾਅਦ 'ਚ ਸਾੜ ਪੈਂਦਾ ਉਹ ਸਬਜ਼ੀ ਨਹੀਂ ਖਾ ਕੇ।
ਬਸ ਇੰਨੀ।
ਤੇ ਇਸ ਤਰ੍ਹਾਂ ਮਾੜਾ ਜਿਹਾ ਇਹਨੂੰ ਵਿੱਚ ਪਾ ਕੇ ਦੋ ਮਾੜਾ ਦੋ ਤਿੰਨ ਸਕਿੰਟ ਚਾਰ ਇਸ ਤਰ੍ਹਾਂ ਹਿਲਾ ਲੈਣਾ ਵਾ, ਜਿਹੜਾ ਕਿ ਮਸਾਲਾ ਜਿਹਾ ਸਾਰਾ ਨਾ ਸੜ ਜੇ। ਥੋੜ੍ਹਾ ਜਿਹਾ ਵਿੱਚ ਪਾਵਾਂਗੇ ਇਹਦੇ ਵਿੱਚ ਆਪਾਂ ਪਾਣੀ, ਜ਼ਿਆਦਾ ਨਹੀਂ, ਬਸ ਦੋ ਕੁ ਚਮਚੇ ਪਾਣੀ ਦੇ, ਇੰਨਾ ਕੀ ਜਿਹੜਾ ਸਾਰਾ ਚੀਜ਼ਾਂ ਨਾ ਜਿਹੜੀਆਂ ਐ ਚੰਗੀ ਤਰ੍ਹਾਂ ਇਸ ਤਰ੍ਹਾਂ ਘੁਲ ਜਾਣ, ਜੋ ਹਲਦੀ ਹੁਲਦੀ ਲੂਣ ਪਾਇਆ ਸਾਰਾ ਕੁਝ ਮਿਕਸ ਹੋ ਜੇ।
ਪਾਣੀ ਥੋੜ੍ਹਾ ਜਿਹਾ।
ਤੇ ਬਸ ਜ਼ਿਆਦਾ ਵੇਟ ਨਹੀਂ ਕਰਨੀ, ਤੇ ਬਸ ਨਾਲ ਦੀ ਨਾਲ ਹੀ ਆਪਾਂ ਪਾ ਦੇਣੇ ਇਹ 'ਚ ਆਲੂ ਤੇ ਨਾਲ ਹੀ ਬਤਾਊਂ ਇੱਦਾਂ।
ਬਤਾਊਂ।
ਇਹ ਚਲੋ ਜੀ, ਸਾਰਾ ਕੁਝ ਪੈ ਗਿਆ। ਹੁਣ ਇਹਨੂੰ ਸਾਰਿਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਜਿਹੜਾ ਕਿ ਇਕੱਲੇ ਇਕੱਲੇ ਬਤਾਊਂ ਤੇ ਇਕੱਲੇ ਇਕੱਲੇ ਆਲੂ ਤੇ ਸਾਰਾ ਜਿਹੜਾ ਆਪਣਾ ਮਸਾਲਾ ਹੈ ਉਹ ਲੱਗ ਜੇ, ਲੂਣ ਲਾਣ ਹਲਦੀ ਸਾਰੇ ਇਕੱਲੀ ਇਕੱਲੀ ਚੀਜ਼ ਇਸ ਤਰ੍ਹਾਂ। ਦੇਖੋ ਮਿੰਟੋ ਮਿੰਟ ਮਿਕਸ ਹੋ ਜਾਣਾ, ਕਿਉਂਕਿ ਆਪਾਂ ਜਿਹੜਾ ਘੁੱਟ ਕੇ ਪਾਣੀ ਪਾਇਆ ਨਾ, ਉਹਦੇ ਕਰਕੇ ਮਿੰਟੋ ਮਿੰਟ ਸਾਰਾ ਮਸਾਲਾ ਜਿਹੜਾ ਸਾਰੀਆਂ ਚੀਜ਼ਾਂ 'ਤੇ ਲੱਗ ਜਾਊਗਾ ਇੱਦਾਂ।
ਆਪੇ ਵੀ ਟਮਾਟਰ ਕਿਸੇ ਤਰੀਕੇ ਨਾਲ ਬਣਾਇਆ।
ਕਮੈਂਟ ਵੀ ਕਰਕੇ ਕਿਸ ਤਰ੍ਹਾਂ ਰੈਸਪੀ ਚੰਗੀ ਲੱਗੀ ਸਾਨੂੰ।
ਹੂੰ ਹਾਂ, ਜੇ ਤੁਹਾਨੂੰ ਰੈਸਪੀ ਵਧੀਆ ਲੱਗੇ ਤਾਂ ਲਾਈਕ ਜਾਂ ਕਮੈਂਟ ਜ਼ਰੂਰ ਕਰਿਓ। ਬਾਕੀ ਇਦਾਂ ਦੀਆਂ ਘੈਂਟ ਘੈਂਟ ਰੈਸਪੀਆਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਡੇਲੀ ਨਵੀਂ ਤੋਂ ਨਵੀਂ ਰੈਸਪੀ ਲੈ ਕੇ ਤੁਹਾਡੇ ਲਈ ਆਵਾਂਗੇ ਬਿਨਾਂ ਡੇਲੀ ਦਸ ਵਜੇ, ਐਵਰੀ ਡੇ ਦਸ ਵਜੇ, ਕੋਈ ਦਿਨ ਭਾਵੇਂ ਨਾਗਾ ਪੈ ਜੇ ਨਹੀਂ ਤੇ ਡੇਲੀ ਦਸ ਵਜੇ। ਤੇ ਇਹਨੂੰ ਆਪਾਂ ਇਸ ਤਰ੍ਹਾਂ ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਆਪਾਂ ਇਹਨੂੰ ਮੀਡੀਅਮ ਫਲੇਮ ਤੇ, ਕਿੰਨੀ ਫਲੇਮ ਤੇ?
ਆਲੂ ਦੋ ਕੁ ਮਿੰਟ ਫੁੱਲ, ਇੱਕ ਮਿੰਟ ਕੁ ਫੁੱਲ ਤੇ ਬਾਕੀ ਮੀਡੀਅਮ ਕਰ।
ਇੱਕ ਮਿੰਟ ਪੂਰਾ ਫੁੱਲ ਫਲੇਮ ਤੇ, ਉਸ ਤੋਂ ਬਾਅਦ ਚ ਹਾਫ ਫਲੇਮ ਤੇ, ਅੱਧੀ ਫਲੇਮ ਤੇ ਕਰਕੇ ਇਹਨੂੰ ਆਪਾਂ ਢੱਕ ਦੇਣਾ। ਹੁਣ ਇੱਕ ਅਜੇ ਪੂਰੀ ਫੁੱਲ ਤੇ ਚੱਲਣ ਡਿਆ, ਤੁਹਾਨੂੰ ਦੱਸ ਦੂੰ ਜੀ ਕਿੰਨਾ ਟਾਈਮ, ਪੂਰਾ ਇੱਕ ਮਿੰਟ ਇਹਨੂੰ ਫੁੱਲ ਤੇ ਇਸ ਤਰ੍ਹਾਂ ਕਰਕੇ ਢੱਕ ਦੇਣਾ। ਚਲੋ ਜੀ, ਇਸ ਤਰ੍ਹਾਂ ਇੱਕ ਮਿੰਟ ਪੂਰਾ ਫੁੱਲ ਫਲੇਮ ਤੇ, ਬਾਅਦ ਤੁਹਾਨੂੰ ਦੱਸ ਦਿੰਦੇ ਆ ਜਦੋਂ ਇਹਨੂੰ ਮਿਡ ਮਿਡ ਫਲੇਮ ਤੇ ਕਰਨਾ। ਲਓ ਗਾਇਸ, ਪੂਰੇ ਦੋ ਮਿੰਟ ਹੋ ਗਏ ਆ। ਦੋ ਮਿੰਟ ਤੋਂ ਬਾਅਦ ਪੂਰਾ ਇਹਨੂੰ ਪੂਰੀ ਅੱਧੀ ਫਲੇਮ ਕਰ ਦੇਣੀ। ਫੁੱਲ ਫਲੇਮ ਆਪਾਂ ਤਾਂ ਕਰੀਦੀ ਆ ਕਿ ਚੰਗੀ ਤਰ੍ਹਾਂ ਜਿਹੜੀ ਵਿੱਚ ਭਾਫ ਇਕੱਠੀ ਹੋ ਜਾਏ ਪੂਰੀ ਗਰਮ, ਜਿਹਦੇ ਨਾਲ ਸਬਜ਼ੀ ਜਿਹੜੀ ਆ ਉਹ ਆਪਣੀ ਐ ਗਲ ਜਾਏ ਪੂਰੀ ਰੀਝ ਦੇ ਨਾਲ ਚੰਗੀ ਤਰ੍ਹਾਂ।
ਹੁਣ ਵਿੱਚੋਂ ਬਾਹਰ ਹਿਲਾਉਂਦੇ ਰਵਾਂਗੇ ਨਾ।
ਹੁਣ ਇਹਨੂੰ ਆਪਾਂ ਅਜੇ ਖੋਲ੍ਹਣਾ ਨਹੀਂ, ਪੰਜ ਸੱਤ ਮਿੰਟ, ਦਸ ਮਿੰਟ, ਜਿਹੜਾ
ਨਹੀਂ ਨਹੀਂ, ਦਸ ਮਿੰਟ, ਦੋ ਚਾਰ ਮਿੰਟ ਹੀ, ਦੋ ਮਿੰਟ, ਦੋ ਮਿੰਟ,
ਦੋ ਮਿੰਟ, ਦੋ ਤੋਂ ਤਿੰਨ ਮਿੰਟ ਆਪਾਂ ਇਹਨੂੰ ਖੋਲ੍ਹਣਾ ਨਹੀਂ ਆ, ਜਿਹੜਾ ਕਿ ਚੰਗੀ ਤਰ੍ਹਾਂ ਸਾਰੀ ਚੀਜ਼ਾਂ ਵਿੱਚ ਐ ਕਰਾਂ ਭਾਫ ਨਿਕਲ ਜੇ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਵਿੱਚ ਖੋਲ੍ਹ ਕੇ ਲਾਉਂਦੇ ਰਵਾਂਗੇ। ਅੱਠਾਂ ਮਿੰਟਾਂ ਬਾਅਦ ਸਬਜ਼ੀ ਲਾ ਕੇ ਵੇਖਣ ਵਾਲੇ ਆ। ਓਏ ਹੋਏ ਮੰਮੀ, ਕਿਆ ਡਿਲੀਸ਼ੀਅਸ ਹੈ ਯਾਰ। ਤੇ ਜਾਨ ਇੰਨੀ ਕੁ ਸੋਹਣੀ ਸਮੈਲ ਆਉਣ ਡਈ ਨਾ, ਇੰਨੀ ਕੁ ਜ਼ਿਆਦਾ ਵੀ ਐਂ ਲੱਗਣਾ ਜਿਵੇਂ ਨਾ ਕੋਈ ਪਤਾ ਨਹੀਂ ਕਿਹੜਾ ਹਲਵਾਈ ਕੋਈ ਚੀਜ਼ ਤਿਆਰ ਕਰਨ ਡਿਆ ਹੁੰਦਾ ਵਾ। ਤੁਸੀਂ ਇਹ ਤੋਂ ਹਿਸਾਬ ਲਾ ਸਕਦੇ ਯਾਰ ਕਿ ਕਿੰਨੀ ਘੈਂਟ ਸਬਜ਼ੀ ਲੱਗਣ ਡਈ ਯਾਰ। ਵਾਹ ਮੰਮੀ, ਮੈਨੂੰ ਸਾਡਾ ਟੇਸਟ ਹੀ ਬਾਹਲਾ ਹੀ ਸਿਰਾ ਹੋਣੀ। ਤੇ ਫੇਰ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਫੇਰ ਢੱਕ ਦੇਣਾ ਹੈ। ਅੱਠਾਂ ਮਿੰਟਾਂ ਬਾਅਦ ਲਾ ਲੂ ਕੇ ਵੇਖ ਲੈਣੀ ਆ।
ਦੋ ਕੁ ਮਿੰਟ। ਨਹੀਂ ਨਹੀਂ, ਦੋ ਕੁ ਮਿੰਟਾਂ ਬਾਅਦ ਬਸ ਬਣ ਜਾਣੀ ਹੁਣ।
ਹਾਂ, ਬਸ ਦੋ, ਨਹੀਂ ਨਹੀਂ, ਅੱਠ ਮਿੰਟ ਪਹਿਲਾਂ, ਅੱਠ ਮਿੰਟ ਪੂਰੇ ਰੱਖੀ, ਅੱਠਾਂ ਮਿੰਟਾਂ ਬਾਅਦ ਲਾਈ ਹੈ ਤੇ ਹੁਣ ਪੂਰੇ ਦੋ ਤੋਂ ਤਿੰਨ ਮਿੰਟ ਲੱਗਣੇ ਆ, ਸਬਜ਼ੀ ਆਪਣੀ ਡਨ।
ਅੱਠ ਮਿੰਟ
ਫਿਰ ਆਪਾਂ ਗੈਸ ਕਰ ਦੇਣਾ ਬੰਦ। ਲਓ ਜੀ, ਪੂਰੇ ਦੋ ਤਿੰਨ ਮਿੰਟਾਂ ਬਾਅਦ ਫੇਰ ਆਪਾਂ ਖੋਲ੍ਹਣ ਲੱਗੇ ਆ ਤੇ ਟੋਟਲ ਸਬਜ਼ੀ ਨੂੰ ਦਸ ਪੰਦਰਾਂ ਮਿੰਟ ਲੱਗੇ।
ਬਸ।
ਵਾਹ, ਤੇ ਸਬਜ਼ੀ ਆਪਣੀ ਬਿਲਕੁਲ ਜਿਹੜੀ ਆ ਬਣ ਕੇ ਹੋ ਗਈ ਆ ਰੈਡੀ। ਤੇ ਇਹਨੂੰ ਮਾੜਾ ਇਸ ਤਰ੍ਹਾਂ ਲਾ ਕੇ ਇਹਦੇ ਉੱਤੇ ਆਪਾਂ ਮਾੜੀ ਜਿਹੀ ਗਾਰਨਿਸ਼ ਲਈ, ਟੇਸਟ ਦੇ ਲਈ ਪਾਵਾਂਗੇ ਕਿਹੜੀ?
ਸਮੈਲ ਮੇਥੀ ਕਸੂਰੀ ਘਰ ਦੀ ਹੈ ਬਣਾਈ ਹੋਈ।
ਕਸੂਰੀ ਮੇਥੀ। ਕਸੂਰੀ ਮੇਥੀ ਘਰ ਦੀ ਬਣਾਈ ਆਪਣਾ, ਬਜ਼ਾਰੀ ਚੀਜ਼ ਕੋਈ ਨਹੀਂ ਵਰਤੀ ਆਪਾਂ ਇਹਦੇ ਵਿੱਚ, ਸਾਰਾ ਘਰ ਦਾ ਇਸ ਤਰ੍ਹਾਂ ਕਰਕੇ ਮੈਸ਼ ਇਦਾਂ ਇਹਨੂੰ ਉੱਤੇ ਖਿਲਾਰ ਦੇਣੀ ਆਪਾਂ। ਤੇ ਸਬਜ਼ੀ ਜਿਹੜੀ ਆਪਣੀ ਬਿਲਕੁਲ ਬਣ ਕੇ ਉਹ ਰੈਡੀ ਆ। ਤੇ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦਾ ਵਲੌਗ ਲੱਗਾ ਆਪਣਾ, ਸਾਰੇ ਜਣੇ ਲਾਈਕ ਕਰਕੇ ਕਮੈਂਟ ਕਰਕੇ ਜਰੂਰ ਦੱਸਿਓ ਯਾਰ। ਤੇ ਇਦਾਂ ਦੀਆਂ ਘੈਂਟ ਘੈਂਟ ਰੈਸਪੀਆਂ ਵੇਖਣ ਲਈ ਸਾਨੂੰ ਕਰ ਲਓ ਫੋਲੋ। ਤੇ ਆਹ ਦੇਖੋ ਜੀ, ਵਾਹ, ਹੁਣ ਟੇਸਟ ਦੇ ਇਹਦਾ ਕਰਕੇ ਵੇਖ ਲਿਆ ਵੈਸੇ ਮੈਂ ਇਹਦੇ ਤੇ ਬਹੁਤ ਹੀ ਘੈਂਟ ਬਣ ਗਈ ਸਬਜ਼ੀ ਯਾਰ। ਆਹ ਦੇਖੋ, ਹਾਂ ਹਾਂ, ਤੇ ਟਮਾਟਰ ਵੱਡੇ ਵੱਡੇ ਤਾਂ ਪਾਏ ਵੇਖੋ ਆਹ ਚੀਜ਼ ਕਰਕੇ। ਹੁਣ ਆ ਜਦੋਂ ਨਾਲ ਸਬਜ਼ੀ ਤੇ ਟਮਾਟਰ ਮਿਕਸ ਹੋਏ ਖਾਣੇ ਆ ਨਾ, ਐਂਡ ਹੋ ਜਾਣਾ ਕੰਮ। ਓਕੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ, ਮਿਲਦੇ ਆ ਨਵੀਂ ਰੈਸਪੀ ਦੇ ਨਾਲ ਕੱਲ੍ਹ ਨੂੰ ਪੂਰੇ ਦਸ ਵਜੇ। ਸਾਰੇ ਜਣੇ ਚੈਨਲ ਸਬਸਕ੍ਰਾਈਬ ਕਰ ਲਿਓ, ਮਿਲਦੇ ਆ ਨੈਕਸਟ ਵਲੌਗ 'ਚ। ਬਾਏ ਬਾਏ, ਬਾਏ ਕਰ ਦੋ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।